ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਦਾ ਬਹੁਤ ਬਹੁਤ ਸਵਾਗਤ ਹੈ। ਦੇਖੋ, ਮੈਂ ਤੁਹਾਨੂੰ ਅੱਜ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਚਾਹੁੰਦਾ। ਛੋਟੀ ਜਿਹੀ ਕਹਾਣੀ ਹੈ। ਇੱਕ ਬੰਦਾ ਹੁੰਦਾ, ਬੜਾ ਪਰੇਸ਼ਾਨ ਹੁੰਦਾ, ਹਰ ਸਮੇਂ ਉਹਨੂੰ ਰਾਤੀ ਨੀਂਦ ਨਹੀਂ ਆਉਂਦੀ, ਸੌਂਦਾ ਨਹੀਂ, ਬਹੁਤ ਦੁਖੀ ਹੁੰਦਾ।
ਹੂੰ। ਹੂੰ।
ਉਹਨੂੰ ਇੱਕ ਸਾਧੂ ਮਹਾਤਮਾ ਦਾ ਪਤਾ ਹੁੰਦਾ। ਉਹ ਕਹਿੰਦਾ, ਚਲੋ ਸਾਧੂ ਮਹਾਤਮਾ ਕੋਲ ਚੱਲਦੇ ਹਾਂ ਤੇ ਇਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ। ਉਹ ਸਾਧੂ ਮਹਾਤਮਾ ਕੋਲ ਜਾਂਦਾ, ਕਹਿੰਦਾ, ਜੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਤੇ ਮੈਨੂੰ ਦੱਸੋ, ਕੋਈ ਮੇਰਾ ਹੱਲ ਦੱਸੋ ਤਾਂ ਕਿ ਮੈਨੂੰ ਰਾਤੀ ਨੀਂਦ ਆਵੇ। ਮੈਂ ਤਾਂ ਰਾਤੀ ਨੀਂਦ ਸੌ ਨਹੀਂ ਪਾਉਂਦਾ ਪ੍ਰੋਪਰਲੀ, ਸੋ ਮੈਨੂੰ ਕੋਈ ਹੱਲ ਦੱਸੋ। ਉਹ ਕਹਿੰਦਾ, ਇਸ ਤਰ੍ਹਾਂ ਕਰ, ਔਰ ਰਾਤ ਹੋ ਚੁੱਕੀ ਹੈ, ਆਪਾਂ ਸਵੇਰੇ ਉੱਠ ਕੇ ਗੱਲ ਕਰਾਂਗੇ। ਮੈਂ ਹੁਣ ਪਾਠ ਤੇ ਵੀ ਬਹਿਣਾ, ਤੂੰ ਆ ਅੰਦਰ ਸੋ ਜਾ ਤੇ ਸਵੇਰੇ ਉੱਠ ਕੇ ਗੱਲ ਕਰਾਂਗੇ। ਆਪਾਂ ਸਵੇਰੇ ਜਾਣਾ ਕਿਤੇ, ਨਾਲ ਆਪਾਂ ਰਸਤੇ 'ਚ ਗੱਲਾਂ ਕਰਾਂਗੇ ਤੇ ਨਾਲ ਆਪਾਂ ਤੇਰਾ ਹੱਲ ਕੱਢ ਲਾਂਗੇ। ਉਹ ਕਹਿੰਦਾ, ਠੀਕ ਹੈ ਜੀ। ਉਹ ਰਾਤ ਸੋ ਜਾਂਦਾ ਔਖਾ ਸੌਖਾ, ਨੀਂਦ ਤਾਂ ਨਹੀਂ ਆਉਂਦੀ, ਜਾਗਦਾ ਰਹਿੰਦਾ। ਸਵੇਰ ਪੈ ਜਾਂਦੀ ਹੈ, ਸਵੇਰ ਆਉਂਦੀ ਹੈ। ਕਹਿੰਦਾ, ਉਹ ਸਾਧੂ ਕੋਲ ਜਾਂਦਾ, ਕਹਿੰਦਾ, ਤੁਸੀਂ ਮਹਾਤਮਾ ਜੀ ਕਿਹਾ ਸੀ ਸਵੇਰੇ ਦੱਸਾਂਗੇ।
ਹੂੰ।
ਉਹ ਕਹਿੰਦਾ, ਬੋਰੀ ਚੱਕ ਲੈ। ਬੋਰੀ 'ਚ ਪੰਜ ਪੱਥਰ ਹੁੰਦੇ ਨੇ।
ਹੂੰ।
ਕਹਿੰਦਾ, ਬੋਰੀ ਚੱਕ ਤੇ ਆਪਾਂ ਚੱਲੀਏ, ਰਸਤੇ 'ਚ ਗੱਲਾਂ ਕਰਾਂਗੇ।
ਹੂੰ।
ਉਹ ਬੋਰੀ ਚੱਕ ਲੈਂਦਾ, ਥੋੜ੍ਹਾ ਜਿਹਾ ਚੱਲਦਾ ਤੇ ਕਹਿੰਦਾ, ਮਹਾਤਮਾ ਜੀ ਬੋਰੀ ਬਹੁਤ ਭਾਰੀ ਹੈ। ਉਹ ਵਿੱਚੋਂ ਇੱਕ ਪੱਥਰ ਕੱਢ ਦਿੰਦਾ, ਰੱਖ ਦਿੰਦਾ, ਕਹਿੰਦਾ, ਚੱਲ ਚੱਲ ਹੁਣ। ਉਹ ਦੇਖਦਾ, ਕਹਿੰਦਾ, ਮਹਾਤਮਾ ਜੀ ਬੋਰੀ ਹਾਲੇ ਵੀ ਭਾਰੀ ਹੈ। ਉਹ ਮਹਾਤਮਾ ਜੀ ਇੱਕ ਪੱਥਰ ਹੋਰ ਕੱਢ ਦਿੰਦੇ ਆ।
ਹੂੰ।
ਫਿਰ ਥੋੜ੍ਹਾ ਅੱਗੇ ਜਾਂਦਾ, ਕਹਿੰਦਾ, ਮਹਾਤਮਾ ਜੀ ਬੋਰੀ ਹਾਲੇ ਵੀ ਭਾਰੀ ਹੈ। ਸੋ ਵਾਰੀ ਵਾਰੀ ਕਰਕੇ ਮਹਾਤਮਾ ਜੀ ਉਹ ਪੰਜੋਂ ਪੱਥਰ ਬਾਹਰ ਕੱਢ ਦਿੰਦੇ ਆ।
ਹੂੰ।
ਬੋਰੀ ਹਲਕੀ ਹੋ ਜਾਂਦੀ ਹੈ, ਉਹਨੂੰ ਮੋਢੇ ਤੇ ਰੱਖਣ ਨੂੰ ਕੋਈ ਭਾਰ ਨਹੀਂ ਲੱਗਦਾ। ਮਹਾਤਮਾ ਜੀ ਨੂੰ ਕਹਿੰਦਾ, ਮਹਾਤਮਾ ਜੀ ਤੁਸੀਂ ਕਿਹਾ ਸੀ ਆਪਾਂ ਰਸਤੇ 'ਚ ਗੱਲ ਕਰਾਂਗੇ ਤੇ ਤੁਸੀਂ ਮੇਰੇ ਬਾਰੇ ਤਾਂ ਗੱਲ ਹੀ ਨਹੀਂ ਕੀਤੀ।
ਹੂੰ।
ਕਹਿੰਦੇ, ਤੇਰੀ ਉਹ ਗੱਲ ਕੀਤੀ ਹੈ, ਤੂੰ ਪੰਜ ਪੱਥਰ ਆਪਣੇ ਸਿਰ ਤੇ ਰੱਖੇ ਹੋਏ ਨੇ, ਉਹ ਪੱਥਰ ਲਾਹ ਸਿਰ ਤੋਂ ਤੇ ਤੇਰੀਆਂ ਟੈਨਸ਼ਨਾਂ ਖਤਮ ਹੋ ਜਾਣਗੀਆਂ।
ਪੰਜ ਪੱਥਰ ਕਿਵੇਂ?
ਪੰਜ ਪੱਥਰ, ਪਹਿਲਾ ਪੱਥਰ ਲੋਭ,
ਲਾਲਚ।
ਲਾਲਚ।
ਹੂੰ।
ਤੈਨੂੰ ਲਾਲਚ ਹੈ ਕਿ ਮੈਂ ਆਹ ਵੀ ਕਮਾ ਲਾਂ, ਆਹ ਵੀ ਖਾ ਲਾਂ, ਉਹ ਵੀ ਖਾ ਲਾਂ, ਖਾਣੀਆਂ ਦੋ ਰੋਟੀਆਂ ਨੇ, ਕਿਹਦੇ ਵਾਸਤੇ ਇੰਨਾ ਅਡੰਬਰ ਰਚਾ ਰਿਹਾ?
ਹੂੰ।
ਜਿਹੜਾ ਤੂੰ ਪੈਸਾ ਕਮਾ ਰਿਹਾ ਹੈ, ਕੱਲ੍ਹ ਨੂੰ ਕਿਹਨੂੰ ਨਸੀਬ ਹੋਣਾ ਕੁਛ ਨਹੀਂ ਪਤਾ। ਲੋਭ ਤੋਂ ਬਾਅਦ ਆ ਜਾਂਦਾ ਅਹੰਕਾਰ। ਕਹਿੰਦੇ ਤੇਰੇ ਅੰਦਰ ਅਹੰਕਾਰ ਵੀ ਹੈ ਕਿ ਮੈਂ ਉਹਨੂੰ ਨਹੀਂ ਬੁਲਾਉਣਾ, ਉਹ ਮੇਰੇ ਤੋਂ ਨੀਵਾਂ ਹੈ, ਉਹਦੇ ਕੋਲ ਪੈਸਾ ਘੱਟ ਹੈ, ਉਹਦੇ ਕੋਲ ਨਹੀਂ ਜਾਣਾ, ਉਹ ਆਪ ਆਵੇ ਮੇਰੇ ਕੋਲ ਚੱਲ ਕੇ, ਇਹ ਉਹ ਵਗੈਰਾ। ਉਹ ਹੰਕਾਰ ਨੂੰ ਤਿਆਗ, ਉਹ ਹੰਕਾਰ ਵਾਲਾ ਪੱਥਰ ਸਿਰ ਤੋਂ ਥੱਲੇ ਲਾ।
ਫਿਰ ਆ ਜਾਂਦਾ ਮੋਹ। ਮੋਹ, ਤੈਨੂੰ ਮੋਹ ਇੰਨਾ ਜ਼ਿਆਦਾ ਹੈ ਆਪਣੀ ਔਲਾਦ ਨਾਲ, ਆਪਣੀਆਂ ਬਿਲਡਿੰਗਾਂ ਨਾਲ, ਆਪਣੇ ਇਹਦੇ ਨਾਲ, ਉਹ ਮੋਹ ਵਾਲਾ ਪੱਥਰ ਵੀ ਆਪਣੇ ਸਿਰ ਤੋਂ ਲਾਹ ਕੇ ਰੱਖ। ਸੋ ਇਹ ਚੀਜ਼ਾਂ ਨੇ ਨਾ ਜਿਹੜੀਆਂ ਤੈਨੂੰ ਜੀਣ ਨਹੀਂ ਦੇ ਰਹੀਆਂ। ਇਹ ਤੂੰ ਸਾਰੇ ਜਿਹੜੇ ਪੱਥਰ ਸਿਰ ਤੇ ਰੱਖੇ ਨੇ, ਇਹ ਪੱਥਰ ਲਾਹ। ਇਹ ਜਿਹੜੇ ਪੰਜ ਪੱਥਰ ਨੇ ਨਾ, ਪੰਜ ਪੱਥਰ ਇਨਸਾਨ ਦੀ ਜ਼ਿੰਦਗੀ ਨੂੰ ਖਾ ਜਾਂਦੇ ਨੇ। ਫਿਕਰ, ਟੈਨਸ਼ਨ, ਇਹ ਵੀ ਪੱਥਰ ਨੇ। ਅਸੀਂ ਟੈਨਸ਼ਨ ਪਹਿਲਾਂ ਕਰਨੀ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਫਲਾਣਾ ਕੰਮ ਨਹੀਂ ਹੋਇਆ, ਉਹ ਫਲਾਣੇ ਨੇ ਆਉਣਾ ਹੈ, ਫਲਾਣੇ ਨੂੰ ਆਹ ਦੇਣਾ ਹੈ, ਫਲਾਣੇ ਨੂੰ ਉਹ ਦੇਣਾ ਹੈ। ਜਦੋਂ ਆਪਾਂ ਇੱਕ ਗੱਲ ਪੜ੍ਹ ਲੈਂਦੇ ਹਾਂ ਕਿ ਜਿਵ ਜਿਵ ਹੁਕਮ ਤਿਵ ਤਿਵ ਕਾਰ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਝ ਰਾਖੇ ਸਿਰਜਣਹਾਰ। ਜਦੋਂ ਆਪਾਂ ਇਹ ਗੱਲ ਪੜ੍ਹਦੇ ਹਾਂ ਤੇ ਆਪਾਂ ਨੂੰ ਉਹੀ ਹੋਣਾ। ਕਦੀ ਹੋਇਆ ਕਿ ਅਣਹੋਣੀ ਹੋਈ ਹੈ ਕਦੀ? ਜੋ ਹੋਣੀ ਹੈ ਉਹੀ ਹੋਊਗੀ, ਜੋ ਲਿਖਿਆ ਕਰਮਾਂ 'ਚ ਉਹੀ ਹੋਣਾ। ਬਾਕੀ ਜੇ ਕੋਈ ਬਦਲ ਸਕਦੇ ਤਾਂ ਸਾਡੇ ਕਰਮ। ਅੱਛੇ ਕਰਮ ਕਰੋ, ਤੁਹਾਡੇ ਆਹ ਪੰਜੋਂ ਪੱਥਰ ਆ ਜਿਹੜੇ ਸਿਰ ਤੋਂ ਲਾਹ ਕੇ ਥੱਲੇ ਰੱਖ ਦਿਓ, ਤੁਹਾਡੀਆਂ ਟੈਨਸ਼ਨ ਖਤਮ। ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਆ। ਬਸ।
ਚਲੋ, ਮਿਹਰਬਾਨੀ, thank you, ਸ਼ੁਕਰੀਆ, ਧੰਨਵਾਦ। ਸੋ ਦਰਸ਼ਕਾਂ ਨੂੰ ਕਹਾਂਗੇ ਕਿ ਕਮੈਂਟ ਜ਼ਰੂਰ ਕਰੋ। Thank you, ਮਿਹਰਬਾਨੀ।